ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਨਾ ਇੱਕ ਕੰਬਾਈਨ ਦੇ ਕਟਰ ਦਾ ਕੰਮ ਕੀਤਾ ਸੀਗਾ ਤੇ ਪ੍ਰੋਬਲਮ ਬਹੁਤ ਦੇ ਰਿਹਾ ਸੀਗਾ। ਇਹ ਨਾ ਤਾਂ ਮਾਲ ਲੈਂਦਾ ਸੀਗਾ, ਲਾਂਗਾ ਅੰਦਰ ਨਹੀਂ ਆਉਂਦੀ। ਇੱਕ ਨਾ ਫੁੱਲ ਬਣਾ ਬਣਾ ਕੇ ਤਾਂ ਹਾਂ ਵੀ ਗੁੱਛੇ ਬਣਾ ਬਣਾ ਕੇ ਤਾਂ ਹੀ ਚੜਾਈ ਜਾਂਦਾ ਸੀਗਾ ਕਟਰ ਤੇ, ਤਾਂ ਹਾਂ ਚੜਾਈ ਜਾਂਦਾ ਸੀਗਾ ਕਟਰ ਤੇ। ਤੇ ਹੁਣ ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ, ਕਟਰ ਤੇ ਨੇੜੇ ਆ ਜਾਂਦ ਮਸ਼ੀਨ ਦਿਖਾਉਂਦੇ ਆ। ਹੁਣ ਕੋਈ ਪ੍ਰੋਬਲਮ ਨਹੀਂ, ਬਾਈ ਕਹਿੰਦਾ ਵਧੀਆ ਮਸ਼ੀਨ ਚੱਲ ਰਹੀ ਆ, ਪੂਰੀ ਵਧੀਆ ਓਕੇ ਆ ਮਸ਼ੀਨ, ਕੋਈ ਮਾਲ ਨਹੀਂ ਉੱਤੇ ਚੜ ਰਿਹਾ, ਵਧੀਆ ਲਾਂਗਾ ਲੈ ਰਹੀ ਆ, ਕੋਈ ਕਟਰ ਦੀ ਕੋਈ ਵੀ ਆਵਾਜ਼ ਨਹੀਂ ਕਰ ਰਿਹਾ, ਪੂਰੀ ਵਧੀਆ ਚੱਲ ਰਹੀ ਆ। ਬਾਕੀ ਤੁਸੀਂ ਆਪ ਹੀ ਚੈੱਕ ਕਰੋ ਵੀ ਕਟਰ ਦੇ ਵਿੱਚ ਕੋਈ ਫੁੱਲ ਬਣ ਰਿਹਾ ਜਾਂ ਗੁੱਛਾ ਬਣ ਰਿਹਾ, ਉੱਤੇ ਚੜਦਾ ਜਾਂ ਨਹੀਂ। ਦੇਖੋ ਜੀ, ਕੋਈ ਫੁੱਲ ਨਹੀਂ ਬਣ ਰਿਹਾ, ਕੋਈ ਲਾਂਗਾ ਨਹੀਂ ਚੜ ਰਿਹਾ। ਬਾਕੀ ਬਾਈ ਨਾਲ ਕਰਦੇ ਆ ਗੱਲ, ਪੁੱਛਦੇ ਆ ਕਿਵੇਂ ਆ, ਕੀ ਕਹਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਮਸ਼ੀਨ ਦਾ ਕਟਰ ਦਾ ਰਿਪੇਅਰ ਕੀਤੀ ਸੀਗੀ ਤੇ ਬਾਕੀ ਆ ਬਾਈ ਖੜੇ ਆ ਜਿਨ੍ਹਾਂ ਦੀ ਮਸ਼ੀਨ ਆ ਤੇ ਮਿਸਤਰੀ ਸਾਹਿਬ ਆ, ਉਹਨਾਂ ਨੂੰ ਪੁੱਛਦੇ ਆ ਕੀ ਉਹ ਕੀਤਾ ਸੀਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ, ਠੀਕ ਠਾਕ ਹੋ ਬਾਈ?
ਹਾਂਜੀ, ਵਧੀਆ ਜੀ।
ਕੀ ਕੀ ਆਪਣੇ ਹੀ ਡਿੱਕਾ ਆ ਰਿਹਾ ਸੀਗਾ ਜਿਹੜਾ ਕਟਰ ਦਾ, ਪਹਿਲਾਂ ਕੀ ਪ੍ਰੋਬਲਮ ਦਿੰਦੀ ਸੀ?
ਬਈ ਜਦੋਂ ਚਲਾਉਂਦੇ ਸੀ ਮਸ਼ੀਨ ਨੂੰ, ਤੋਰਾ ਦੇ ਜਾਂਦੇ ਸੀ ਤੇ ਉਦੋਂ ਫੁੱਲ ਬਣ ਕੇ ਤਾਂ ਬੈਂਪਰ ਨਾਲ ਲੱਗ ਜਾਂਦਾ ਸੀਗਾ।
ਹਾਂਜੀ। ਠੀਕ ਆ।
ਤੇ ਫਿੰਗਰਾਂ ਦੀ ਸੈਟਿੰਗ ਨਹੀਂ ਸੀਗੀ, ਬਲੇਟ ਬਾਹਲਾ ਬਾਜ ਕਰਦਾ ਸੀਗਾ।
ਠੀਕ ਆ, ਸਫਾਈ ਨਹੀਂ ਦਿੰਦਾ ਹੋਣਾ।
ਤੇ ਹਾਂ, ਅੰਦਰ ਮਾਲ ਖਿੱਚਦੀ ਨਹੀਂ ਸੀਗੀ।
ਠੀਕ ਆ, ਠੀਕ ਆ ਜੀ।
ਹਾਂ, ਉੱਥੇ ਹੀ ਘਗਾਈ ਜਾਂਦਾ ਸੀ ਰੂਲਾ, ਸਾਰਾ ਕੁਝ ਉੱਥੇ ਹੀ ਘਗਾਈ ਜਾਂਦਾ ਸੀਗਾ, ਸੈਟਿੰਗ ਨਹੀਂ ਸੀਗੀ।
ਠੀਕ ਹੈ ਜੀ।
ਤੇ ਹੁਣ ਸਾਰਾ ਕੰਮ ਕਟਰ ਦਾ ਓਕੇ ਹੋ ਕੇ ਤੇ ਹੁਣ ਬਹੁਤ ਵਧੀਆ ਪੂਰਾ ਫੁੱਲ ਵੱਡੀ ਨਾਲ ਤੋਰਾ ਦੇ ਦਿੰਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੁਸੀਂ ਦੇਖਿਆ ਹੀ ਹੋਊਗਾ।
ਹਾਂਜੀ ਹਾਂਜੀ।
ਤੇ ਪੂਰਾ ਵਧੀਆ ਸੈਟਿੰਗ ਹੈ ਬਾਈ।
ਠੀਕ ਹੈ ਜੀ। ਤੇ ਬਾਈ ਕੀ ਕੀ ਕੰਮ ਕੀਤਾ ਸੀਗਾ ਜੀ ਮਸ਼ੀਨ ਦਾ ਇਹਦਾ ਜੀ?
ਇਹਦਾ ਜੀ ਇੱਕ ਤਾਂ ਕਟਰ ਤੇ ਚਾਦਰ ਲਾਈ ਸੀਗੀ ਥੱਲੇ, ਫਰਸ਼ ਲਾਇਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਨਾਂ ਨੇ ਕਿਸੇ ਤੋਂ ਬਲ ਲਵਾਲੇ ਸੀਗੇ ਪਹਿਲਾਂ, ਉਹ ਮਿਸਤਰੀ ਨੇ ਬਲ ਪੁੱਠੇ ਲਾ ਤੇ, ਯਾਨੀ ਜਿਹੜਾ ਮਾਲ ਅੰਦਰ ਨੂੰ ਹੁੰਦਾ ਟੋਆ, ਉਹਦਾ ਅੰਦਰ ਗਾਂਹ ਨੂੰ ਲੈ ਕੇ ਜਾਂਦਾ ਹੁੰਦਾ, ਉਹ ਪੁੱਠੇ ਪਾਸੇ ਕਰਤਾ ਸੀਗਾ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਫਿਰ ਉਹ ਬਲ ਨਵੇਂ ਸੀ, ਉਹ ਤਾਂ ਆਪਾਂ ਪੱਟੇ ਨਹੀਂ, ਉਹ ਬਲਾਂ ਨੂੰ ਆਪਾਂ ਸਿੱਧੇ ਕਰਕੇ ਉਹਦੋਂ ਬਾਅਦ ਉਹਦੇ ਉੱਤੇ ਕੜੇ ਲਾਤੇ।
ਠੀਕ ਹੈ। ਹੂੰ। ਠੀਕ ਹੈ ਜੀ।
ਕੜੇ ਲਾਉਣ ਨਾਲ ਮਾਲ ਸਹੀ ਜਾਣ ਲੱਗ ਗਿਆ, ਫਰਸ਼ ਦੇ ਨਾਲ ਮਿਲਾਤੇ ਕਲੇ ਕੜੇ ਧੁਰ ਤੱਕ, ਵੀ ਡਿੱਕ ਡੱਕਾ ਵੀ ਆਵੇ ਤਾਂ ਉਹ ਤਾਹਾਂ ਚੜ ਜੇ, ਥੱਲੇ ਨਾ ਰਹੇ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਜਿਹੜਾ ਇਹਨਾਂ ਦਾ ਮੱਖੀ ਵਾਲਾ ਕਾਰਨ ਸੀਗਾ, ਉਹ ਬਾਈ ਇਹਨਾਂ ਨੇ ਪਹਿਲਾਂ ਕਿਸੇ ਤੋਂ ਲਵਾਈਆਂ ਹੋਣੀਆਂ ਮਿਸਤਰੀ ਤੋਂ ਰੈਸ ਬਾਰਾਂ, ਉਹ ਬਾਰਾਂ ਉਹਨੇ ਉੱਚੀਆਂ ਨੀਵੀਆਂ ਲਾਤੀਆਂ।
ਠੀਕ ਹੈ ਜੀ।
ਉਹਦੇ ਨਾਲ ਕੀ ਹੋ ਗਿਆ, ਇਹਨਾਂ ਦੀ ਬਾਸਕਟ ਇੱਕ ਪਾਸਿਓਂ ਚਾਰ ਸੂਤ ਘਸ ਗਈ ਮਗਰਲੇ ਪਾਸਿਓਂ, ਉਹਦੇ ਨਾਲ ਤਾਰਾਂ ਨਿਕਲ ਆਈਆਂ ਮਗਰੋਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਬਾਸਕਟ ਬਾਈ ਨਵੀਂ ਮੰਗਾ ਕੇ ਉਹਦੀ ਗਲਾਈ ਪਾ ਕੇ, ਗਲਾਈ ਥ੍ਰੈਸ਼ਰ ਨਾਲ ਮਿਲਾ ਕੇ ਪਾਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਰਿਜ਼ਲਟ ਜਮਾ ਜ਼ੀਰੋ ਜ਼ੀਰੋ ਆ, ਵੀ ਪੱਖਾ ਲਾਉਣ ਦੀ ਲੋੜ ਨਹੀਂ, ਇੰਨਾ ਸਾਫ਼ ਆ ਰਿਹਾ ਹੈਗਾ।
ਠੀਕ ਹੈ ਜੀ।
ਤੇ ਬਾਈ ਹੁਣ ਕਿਵੇਂ ਚੱਲ ਰਹੀ ਹੈ ਜੀ ਮਸ਼ੀਨ ਜੀ?
ਪੂਰੀ ਵਧੀਆ ਬਾਈ, ਪੂਰਾ ਸੀਜ਼ਨ ਲੱਗਿਆ, ਪੂਰਾ ਸੋਹਣਾ ਸੀਜ਼ਨ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹਲੇ ਪਿਆ ਇੱਕ ਦੋ ਦਿਨਾਂ ਦਾ ਕੰਮ ਬਾਈ, ਤੇ ਪੂਰਾ ਵਧੀਆ।
ਠੀਕ ਹੈ ਜੀ।
ਹੁਣ ਆ ਮੱਖੀ ਦਾ ਜਿਹੜੀ ਸ਼ਿਕਾਇਤ ਸੀਗੀ ਉਹ ਬਾਈ ਵਧੀਆ ਹੋ ਗਈ, ਹੁਣ ਅਗਲੇ ਨੂੰ ਵੀ ਸਫਾਈ ਅੱਗੇ ਤੋਂ ਬਣਾਉਂਦਾ ਅਗਲਾ, ਤੇ ਪੂਰਾ ਵਧੀਆ ਰਿਜ਼ਲਟ ਆ ਸਾਨੂੰ ਮਸ਼ੀਨ ਦਾ।
ਠੀਕ ਹੈ ਜੀ। ਠੀਕ ਹੈ ਜੀ। ਹਮ,
ਆਹ ਬਹੁਤ ਵੱਡਾ ਸੀਗਾ ਸਾਨੂੰ ਕਾਟਰ ਦੀ ਸਮੱਸਿਆ ਬਹੁਤ ਸੀਗੀ, ਤੇ ਪਹਿਲਾਂ ਨਾ ਤਾਂ ਤੋਰਾ, ਜੇ ਤੋਰਾ ਨਹੀਂ ਦਿੰਦੇ ਸੀ ਤਾਂ ਬਾਣ ਨਹੀਂ ਨਿਬੜਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਹੁਣ ਆਏ ਆ, ਹੁਣ ਤੁਸੀਂ ਦੇਖਿਆ ਹੀ ਆ ਤੋਰਾ ਬਾਈ, ਤੇ ਹੁਣ ਪਹਿਲੇ ਹਾਈ 'ਚ ਹੀ ਵੱਢੀ ਜਾਂਦੇ ਆ।
ਹਾਂਜੀ ਹਾਂਜੀ। ਹਾਂ, ਹੁਣ ਤਾਂ ਕੋਈ ਫੁੱਲ ਵਗੈਰਾ ਦੀ ਵੀ ਨਹੀਂ ਪ੍ਰੋਬਲਮ, ਕੁਛ ਨਹੀਂ ਬਣਾਉਂਦੀ।
ਨਾ ਨਾ ਬਾਈ, ਪੂਰਾ ਵੀ ਨਹੀਂ, ਫੁੱਲ ਕਿੰਨੀ ਡਿੱਗੀ 'ਚ ਹੁਣ ਮੰਨ ਲਓ ਚੱਕ ਕੇ ਜੇ ਤੋਰਾ ਦੇਣੇ ਨਹੀਂ, ਪਹਿਲਾਂ ਮਸ਼ੀਨ 'ਚ ਦੁਪਹਿਰੇ ਜੇ ਗਿਆਰਾਂ ਵਜੇ ਤੋਂ ਬਾਅਦ ਫੁੱਲ ਫੁੱਲ ਜੇ ਤੋਰਾ ਦਿੰਦੇ ਸੀ ਤਾਂ ਕੰਮ ਨਹੀਂ ਨਿਬੜਦਾ ਸੀ, ਤੇ ਤਾਂ ਹਾਂ ਵੈਂਪਰ ਨਾਲ ਲੱਗ ਜਾਂਦਾ ਸੀ, ਫਿਰ ਕਲੱਚ ਦੇ ਦੇ ਟਪਾਉਣਾ ਪੈਂਦਾ ਸੀ, ਨਹੀਂ ਚੋਕ ਹੋ ਜਾਂਦੀ ਸੀ।
ਠੀਕ ਹੈ। ਹਾਂ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਹੁਣ ਕੋਈ ਸਮੱਸਿਆ ਨਹੀਂ ਬਾਈ, ਬਹੁਤ ਵਧੀਆ ਕੰਮ ਹੋਇਆ ਸਾਡਾ, ਪੂਰਾ ਵਧੀਆ ਰਿਜ਼ਲਟ ਆ ਸਾਨੂੰ ਕਟਰ ਦਾ, ਤੇ ਪੂਰਾ ਮਨ ਪੂਰਾ ਖੁਸ਼ ਆ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ।
ਯਾਨੀ ਪੈਸੇ ਲੱਗਿਆ ਦਾ ਕੋਈ ਦੁੱਖ ਨਹੀਂ ਹੋਇਆ।
ਠੀਕ
ਨਾ ਨਾ, ਪੂਰਾ ਪੈਸੇ ਤਾਂ ਪੈਸੇ ਤਾਂ ਬਾਈ ਐ ਫਿਰ ਇਹ ਨਹੀਂ ਮੰਨ ਲਓ ਪੂਰੇ ਕਰਨੇ ਆ ਹਨਾ ਜੀ।
ਠੀਕ ਹੈ। ਹੂੰ। ਹਾਂ ਹਾਂ।
ਹਾਂ, ਹੋਰ ਮਗਰ ਕੋਈ ਦਾਣਾ ਦੂਣਾ ਆਉਂਦਾ ਹੋਵੇ ਫੇਰ?
ਹਾਂ, ਤੇ ਪੈਸੇ ਨਾ ਜੀ ਨਾ, ਭੋਰਾ ਵੀ ਨਹੀਂ, ਤੇ ਬਸ ਇਹ ਫਿਰ ਐ ਫੇਰ ਹੀ ਗਾਹਕ ਖੜਦਾ ਜੀ।
ਹਾਂ, ਫੇਰ ਹੀ ਗਾਹ ਖੜਦਾ ਜੀ।
ਹਾਂ, ਜੇ ਕੋਈ ਸਫਾਈ ਹੈ, ਜੇ ਕੋਈ ਫੁੱਲ, ਹੁਣ ਅਗਲਾ ਫਿਰ ਕਹਿੰਦਾ ਬਾਈ ਆ ਫੁੱਲ ਬਣ ਗਿਆ, ਸਾਡੇ ਦਾਣੇ ਝਾੜ ਦਿਓ, ਫਿਰ ਉਹ
ਹਾਂ
ਹਾਂ ਹਾਂ।
ਹਾਂ,
ਜ਼ਰੂਰੀ ਹੈ ਜੀ ਗੱਲ।
ਹਾਂ।
ਝੜਦੇ ਆ ਜੀ ਉਹ।
ਹਾਂ, ਜੇ ਹੁਣ ਜਾਂ ਬੱਲੀ ਚ ਬਾਗੀ ਜਾਂ ਮੱਖੀ, ਫਿਰ ਉਹ ਮੰਡੀ 'ਚ ਨਾ ਜੀ ਮੈਂ ਦੇਖਿਆ ਬਹੁਤ, ਉਹ ਮੰਡੀ 'ਚ ਨਾ ਟਰਾਲੀਆਂ ਭਰ ਭਰ ਵਾਪਸ ਲਿਆਈ ਜਾਂਦੇ ਆ, ਉਹ ਫਿਰ ਜਦੋਂ ਬੋਕਰ ਮਾਰ ਕੇ ਤੇ ਉਹ ਬੋਕਰ ਨਾਲ ਦਾਣੇ ਹੋਰ ਜਾਈ ਜਾਂਦੇ ਆ,
ਹਾਂ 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 ਹਾਂ, ਵਾਪਸ ਲਿਆਈ ਜਾਂਦੇ ਆ, ਬੋਕਰ ਮਾਰ ਕੇ ਲਾ ਦਿੰਦੇ ਆ ਜੀ ਉੱਥੋਂ। ਹਾਂ,
ਹੂੰ ਹੂੰ।
ਉਹ ਜ਼ਿਆਦੇ ਮੁੜ ਕੇ ਨੁਕਸਾਨ ਜ਼ਿਮੀਂਦਾਰ ਦਾ ਇਹਦਾ ਬਾਹਲਾ ਹੋਈ ਜਾਂਦਾ ਜੀ।
ਠੀਕ ਹੈ ਜੀ।
ਠੀਕ।
ਹਾਂ, ਜੇ ਹੁਣ ਮਾੜਾ ਜਿਹਾ ਕੰਮ ਹੋਇਆ ਹੋਊ, ਜੇ ਚੰਗੇ ਆਪਾਂ ਮੰਨ ਲਓ ਹੱਥ ਲੱਗੇ ਆ ਜੀ, ਤਾਂ ਹੁਣ ਤੁਹਾਡੇ ਮੂਹਰੇ ਆ ਜੀ।
ਹਾਂ, ਠੀਕ ਹੈ,
ਹਾਂ, ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ।
ਹਾਂ ਜੀ ਹਾਂ,
ਠੀਕ ਹੈ ਜੀ, ਓਕੇ,
ਠੀਕ ਆ।
ਓਕੇ।
ਸਤਿ ਸ਼੍ਰੀ ਅਕਾਲ। ਦੇਖੋ ਜੀ, ਕਰੋ ਚੈੱਕ, ਕਟਰ ਦੀ ਕੋਈ ਵੀ ਆਵਾਜ਼ ਨਹੀਂ ਗੀ, ਵਧੀਆ ਚੱਲ ਰਿਹਾ।